Amritsar ਦੀ police ਨੂੰ ਮਿਲੀ ਵੱਡੀ ਕਾਮਯਾਬੀ। ਵੱਖ-ਵੱਖ ਚੋਰੀ ਦੇ ਮਾਮਲਿਆਂ ਵਿੱਚ ਦੋਸ਼ੀਆਂ ਨੂੰ ਕੀਤਾ police ਨੇ ਕਾਬੂ। police ਨੇ ਦੋਸ਼ੀਆਂ ਤੋਂ ਚੋਰੀ ਦਾ ਸਮਾਨ ਵੀ ਕੀਤਾ ਬਰਾਮਦ। ਇੰਨਾ ਹੀ ਨਹੀਂ, police ਨੇ ਇਹਨਾਂ ਦੇ ਕੋਲੋਂ ਤਿੰਨ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਕੀਤੇ ਨੇ।
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ।
ਰਣਜਿੰਦਰ ਸਿੰਘ ਗੋਰਾ ਜਿਹੜਾ ਵਾਸੀ ਹੈ ਕੰਬੋਹ ਦਾ, ਗ੍ਰਿਫਤਾਰ ਕੀਤਾ ਔਰ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ। ਹੁਣ ਤੱਕ ਜਿਹੜੇ ਆ ਤੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਪੰਜ ਮੁ- ਮੋਟਰਸਾਈਕਲ ਫੜ ਲਏ ਹੈਗੇ ਨੇ ਔਰ ਬਾਕੀ ਜਿਹੜੇ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਪੰਜ ਛੇ ਹੋਰ ਰਿਕਵਰ ਕੀਤੇ ਜਾਣ। ਗੌਰਮੈਂਟ ਵਾਲਾ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਪਣਾ ਗੁਮਟਾਲਾ ਏਰੀਆ ਹੈ ਉਹਦੇ ਵਿੱਚ ਚੋਰੀ।
ਇਸ ਤੋਂ ਪਹਿਲਾਂ
ਪਹਿਲਾਂ ਜਿਹੜੇ ਹੈਗੇ ਆ ਚੋਰੀ ਕੀਤੇ ਆ, ਤਾਂ ਹੀ ਉਹ ਇਹਨਾਂ ਦੀ ਪੁੱਛਗਿੱਛ ਅੱਗੇ ਮੁਕੱਦਮੇ ਆ ਤੇ ਉਹ ਵੀ ਬਰਾਮਦ ਕੀਤੇ ਜਾਣ।
police ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਦਿਨ ਹੀ ਅੰਮ੍ਰਿਤਸਰ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਦੋ ਨੌਜਵਾਨ B R T S road ਤੇ ਲੱਗੀਆਂ ਗਰਿੱਲਾਂ ਚੋਰੀ ਕਰਕੇ ਆਪਣੇ ਨਾਲ ਲਿਜਾ ਰਹੇ ਸਨ। ਉਹਨਾਂ ਨੇ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਦੇ ਕੋਲੋਂ ਕਾਫੀ ਹੋਰ ਵੀ ਲੋਹੇ ਦੀਆਂ ਗਰਿੱਲਾਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਜਿਸ ਵਿਅਕਤੀ ਨੂੰ ਇਹ ਅੱਗੇ ਲੋਹੇ ਦੀਆਂ ਗਰਿੱਲਾਂ ਵੇਚਦੇ ਸਨ, ਉਸ ਨੂੰ ਵੀ ਕਾਬੂ ਕੀਤਾ ਗਿਆ ਹੈ। police ਅਧਿਕਾਰੀ ਨੇ ਦੱਸਿਆ ਕਿ ਇਹ ਚੋਰ ਅਕਸਰ ਰਾਤ ਨੂੰ ਹੀ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। police ਅਧਿਕਾਰੀ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕਰਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ ਅਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਜਿਹੜੀ ਅੱਜ ਹੁਣ ਸੈਕੰਡ ਪ੍ਰੈਸ ਕਾਨਫਰੰਸ ਕਰਨੀ ਹੈ, ਇਹ ਅਸੀਂ ਤਿੰਨ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ। ਇੱਕ ਐਫ ਆਈ ਆਰ ਨੰਬਰ ਅਠਾਈ ਹੈਗੀ ਆ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਅਤੇ ਚਾਰ ਸੌ ਤਿਹੱਤਰ ਜਿਹੜਾ ਹੈਗਾ ਥਾਣਾ ਕੈਂਟੋਨਮੈਂਟ, ਮੁਕੱਦਮਾ ਨੰਬਰ ਉੱਨੀ ਜਿਹੜਾ ਹੈਗਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਜਿਹੜਾ ਹੈਗਾ ਰਣਜੀਤ ਐਵੀਨਿਊ, ਔਰ ਮੁਕੱਦਮਾ ਨੰਬਰ ਉਨੱਤੀ ਇਹ ਵੀ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਹੈਗਾ। ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਵੱਖ-ਵੱਖ ਥਾਣਿਆਂ ਨੇ ਜਿਹੜੇ ਹੈਗੇ ਆ ਵੱਖ-ਵੱਖ ਦੋਸ਼ੀ ਜਿਹੜੇ ਹੈਗੇ ਆ ਕੈਂਟੋਨਮੈਂਟ ਰਣਜਿੰਦਰ ਸਿੰਘ ਗੋਰਾ ਜਿਹੜਾ ਵਾਸੀ ਹੈ ਕੰਬੋਹ ਦਾ ਗ੍ਰਿਫਤਾਰ ਕੀਤਾ ਔਰ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ। ਉਸ ਤੋਂ ਬਾਅਦ 'ਚ ਜਿਹੜਾ ਹੈਗਾ ਜਰਮਨਜੀਤ ਤੇ ਜਿਹੜਾ ਹੈਗਾ ਤਰਸਿੱਕੇ ਦਾ, ਉਹਦੇ ਕੋਲੋਂ ਮ- ਇੱਕ ਮੋਟਰਸਾਈਕਲ ਜਿਹੜਾ ਹੈਗਾ ਵਾ ਰਣਜੀਤ ਐਵੀਨਿਊ ਵਾਲਿਆਂ ਨੇ ਕੀਤਾ ਔਰ ਇਹਦਾ ਇੱਕ ਸਾਥੀ ਹੋਰ ਫੜ ਲਿਆ ਗਿਆ ਆ। ਇਸ ਤੋਂ ਇਲਾਵਾ ਜਿਹੜਾ ਸ- ਸਿਵਲ ਲਾਈਨ ਹੈਗਾ ਉਹਨੇ ਸੰਨੀ ਅਤੇ ਸੰਨੀ ਪੁੱਤਰ ਜਿਹੜਾ ਹੈਗਾ ਗੁਰੂ ਅਮਰਦਾਸ ਅਮਰ ਅ, ਅੰਮ੍ਰਿਤਸਰ ਦਾ ਔਰ ਗਗਨਦੀਪ ਜਿਹੜਾ ਮਜੀਠਾ ਰੋਡ ਦਾ, ਇਹਨੂੰ ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਫੜੇ ਆ। ਔਰ ਇਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ 'ਚ ਜਿਹੜੇ ਹੋਰ ਵੀ ਅੱਗੇ ਮੋਟਰਸਾਈਕਲ ਜਿਹੜੇ ਹੈਗੇ ਆ ਅਸੀਂ ਜਿਹੜੇ ਹੈਗੇ ਆ ਉਹਨਾਂ ਨੇ ਕਨਫੈਸ ਕੀਤੇ ਆ, ਜਿਹੜੇ ਬ- ਬਹੁਤ ਜਲਦੀ ਹੀ ਗ- ਆਪਣੇ ਜਿਹੜੇ ਹੈ ਰਿਕਵਰ ਕਰ ਲਏ ਜਾਣਗੇ।
ਕਿੰਨੇ ਮੋਟਰ
ਹੁਣ ਤੱਕ ਜਿਹੜੇ ਆ ਤੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਪੰਜ ਮੁਕ- ਮੋਟਰਸਾਈਕਲ ਫੜ ਲਏ ਹੈਗੇ ਨੇ ਔਰ ਬਾਕੀ ਜਿਹੜੇ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਪੰਜ ਛੇ ਹੋਰ ਰਿਕਵਰ ਕੀਤੇ ਜਾ ਰਹੇ ਨੇ।
ਸਰ, ਕਿੱਥੇ?
ਇਹ ਜਿਹੜੇ ਰਣਜੀਤ ਐਵੀਨਿਊ ਵਾਲੇ ਸੀਗੇ, ਉਹਨਾਂ ਦੇ ਜਿਹੜੇ ਹੈਗੇ ਆ ਡੋਮੀਨੋਜ਼ ਵਾਲੀ ਜਿਹੜੀ ਆਪਣੀ ਪਾਰਕਿੰਗ ਹੈ ਡਿਸਟ੍ਰਿਕਟ ਸ਼ਾਪਿੰਗ ਕੰਪਲੈਕਸ, ਉੱਥੋਂ ਮੁਕੱਦਮਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ। ਜਿਹੜੇ ਸਿਵਲ ਲਾਈਨ ਵਾਲੇ ਸੀਗੇ, ਇਹਨਾਂ ਦੇ ਜਿਹੜੇ ਮੁਕ- ਮੋਟਰਸਾਈਕਲ ਚੋਰੀ ਕੀਤੇ ਕੰਪਨੀ ਬਾਗ ਦੇ ਏਰੀਏ ਦੇ ਵਿੱਚੋਂ ਕੀਤੇ ਸੀਗੇ ਤੇ ਕੈਂਟੋਨਮੈਂਟ ਵਾਲਾ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਪਣਾ ਗੁਮਟਾਲਾ ਏਰੀਆ ਹੈ ਉਹਦੇ ਵਿੱਚੋਂ ਚੋਰੀ ਕੀਤਾ ਸੀ।
ਇਸ ਤੋਂ ਪਹਿਲਾਂ
ਪਹਿਲਾਂ ਜਿਹੜੇ ਹੈਗੇ ਆ ਚੋਰੀ ਕੀਤੇ ਆ, ਤਾਂ ਹੀ ਉਹ ਇਹਨਾਂ ਦੀ ਪੁੱਛਗਿੱਛ 'ਚ ਅੱਗੇ ਮੁਕੱਦਮੇ ਆ ਤੇ ਉਹ ਵੀ ਬਰਾਮਦ ਕੀਤੇ ਜਾ ਰਹੇ ਆ।
ਕਿੰਨੇ
ਮੋਟਰਸਾਈਕਲ ਦਾ ਡਿਸਮੈਂਟਲ ਕਰਕੇ ਵੇਚ ਦਿੰਦੇ ਨੇ ਜੀ ਅੱਗੇ, ਜਹਾਜ਼ਗੜ੍ਹ ਦੇ ਹੋ ਗਿਆ ਜਾਂ ਹੋਰ ਕਿਸੇ 'ਚ। ਕਈ ਮਾਰਕੀਟਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਸਪੇਅਰ ਪਾਰਟਸ ਦੀ ਜਿ- ਜਿੱਦਾਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਉਤਾਰ ਕੇ ਵੇਚ ਤੇ ਵੀ ਜਿਹੜੀ ਹੈਗੀ ਹੈ ਨੈਕਸਟ ਲੈਵਲ ਲੈਵਲ ਤੇ ਇਹੀ ਹੋਏਗੀ ਜੀ ਸਾਡੀ।
ਤੇ ਜਿੱਥੇ ਵੇਚਦੇ?
The Aone Media ਲਈ ਅੰਮ੍ਰਿਤਸਰ ਤੋਂ ਕ੍ਰਿਸ਼ਨ ਕੁਮਾਰ ਦੀ ਖਾਸ ਰਿਪੋਰਟ।